ਵੀ ਕੋਰਟ 'ਚ ਆ। ਚੱਲੀਏ ਸਰ ਲੈ ਕੇ ਨੂੰ।
ਤੁਸੀਂ ਇਹ ਲੈ ਕੇ ਕੋਰਟ ਪਹੁੰਚ ਜਾ। ਜਿੰਦਾ ਮੈਂ ਖੜ ਜਾ, ਤੂੰ ਅੱਗੇ ਬਹਿ ਜਾ।
ये क्या है?
ਆਹ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਛੇੜੀ ਹੈਗੀ ਆ ਨਸ਼ਿਆਂ ਦੇ ਖਿਲਾਫ, ਉਹਦੇ ਵਿੱਚ ਅੱਜ ਬਹੁਤ ਵੱਡੀ ਅ, ਖੰਨਾ ਪੁਲਿਸ ਨੂੰ ਕੱਲ੍ਹ ਕਾਮਯਾਬੀ ਮਿਲੀ ਹੈਗੀ ਆ। ਸੀਕ੍ਰੇਟ ਇਨਫੋਰਮੇਸ਼ਨ ਤੇ ਅਸੀਂ ਇੱਕ ਪਰਚਾ ਦਿੱਤਾ ਸੀ, ਜਿਹਦੇ 'ਚ ਸਾਨੂੰ ਪਤਾ ਲੱਗਿਆ ਕੁਝ ਲੋਕ ਜਿਹੜੇ ਰਾਜਸਥਾਨ ਤੋਂ ਭੁੱਕੀ ਲਿਆ ਕੇ ਕੀ ਆ ਇਲਾਕੇ ਜਾ ਕੇ ਵੇਚਦੇ ਹੈਗੇ ਆ। ਉਹ ਅਸੀਂ ਕਾਬੂ ਕੀਤੇ, ਬੀਜਾ ਰੋਡ ਦੇ ਕੋ- ਨਾਲ ਹੀ ਉੱਥੇ ਚੌਂਕ ਦੇ ਨੇੜੇ ਹੀ ਕਾਬੂ ਕੀਤੇ ਤੇ ਉਹਨਾਂ ਕੋਲੋਂ ਸਾਢੇ ਸੱਤ ਸੌ ਕੁਆਂਟਲ, ਸੌਰੀ, ਸਾਢੇ ਸੱਤ ਕੁਆਂਟਲ, ਸੱਤ ਸੱਤ ਸੌ ਪੰਜਾਹ ਪਚਵੰਜਾ ਕਿਲੋ ਟੂ ਬੀ ਐਗਜ਼ੈਕਟ ਜਿਹੜੀ ਹੈਗੀ ਭੁੱਕੀ ਉੱਥੋਂ ਬਰਾਮਦ ਕੀਤੀ ਅਸੀਂ।
ਸਰ, ਕਿੱਥੋਂ ਲੈ ਕੇ ਆ ਰਹੇ ਸੀ?
ਆ ਰਾਜਸਥਾਨ ਤੋਂ ਲੈ ਕੇ ਆ ਰਹੇ ਹੈਗੇ ਆ। ਚਾਰ ਬੰਦੇ ਸੀਗੇ, ਉਹ 'ਚੋਂ ਦੋ ਬੰਦੇ ਆਲਰੇਡੀ ਜਿਨ੍ਹਾਂ ਦੇ ਉੱਤੇ ਐਨਡੀਪੀਐਸ ਦੇ ਮੁਕੱਦਮੇ ਦਰਜ ਸੀਗੇ ਤੇ ਇੱਕ ਉਹਦੇ ਵਿੱਚੋਂ ਆਲਰੇਡੀ ਇੱਕ ਪਰੋਲ ਜੰਪਰ ਵੀ ਸੀ, ਜਿਹੜਾ ਕਿ ਉੱਥੋਂ ਸਜ਼ਾ ਹੋ ਚੁੱਕਿਆ ਸੀ ਤੇ ਛੁੱਟੀ ਤੇ ਆਇਆ ਸੀ ਤੇ ਵਾਪਸ ਨਹੀਂ ਗਿਆ ਸੀਗਾ, ਤੇ ਉਹਨੇ ਪਰੋਲ ਆਪਣੀ ਜਿਹੜੀ ਜੰਪ ਕੀਤੀ ਸੀਗੀ ਉਹ ਵੀ ਵਿੱਚ ਇੰਕਲੂਡਡ ਸੀਗਾ। ਤੇ ਚਾਰੋਂ ਬੰਦੇ ਆਪਣੇ ਖੰਨੇ ਡਿਸਟ੍ਰਿਕਟ ਦੇ ਹੀ ਰਹਿਣ ਵਾਲੇ ਸੀ। ਇੱਕ ਮਲੌਦ ਦਾ ਸੀਗਾ ਤੇ ਤਿੰਨ ਸਮਰਾਲੇ ਥਾਣੇ ਦੇ ਰਹਿਣ ਵਾਲੇ ਹੈਗੇ ਆ। ਤੇ ਆਹ ਮ- ਕਾਫੀ ਵੱਡੀ ਮਾਤਰਾ ਤੇ ਆ ਕ- ਪਿਛਲੇ ਕਾਫੀ ਮਹੀਨਿਆਂ ਤੋਂ ਕੰਮ ਕਰ ਰਹੇ ਸੀਗੇ। ਤਕਰੀਬਨ ਉਹਨਾਂ ਦਾ ਆਹ ਦਸਵਾਂ ਗਿਆਰ੍ਹਵਾਂ ਗੇੜਾ ਸੀ ਉਹਨਾਂ ਦਾ।
ਇਹ ਕਿੰਨੀ
ਸਰ, ਕਿੱਥੇ ਸਪਲਾਈ ਕਰਨੀ
ਸਰ, ਇਹਨਾਂ ਨੇ ਕਿੱਥੋਂ ਕਿੱਥੇ ਲੈ ਕੇ ਜਾਣੀ ਸੀ ਜਿਹੜੀ
ਕੁਆਂਟੀਟੀ ਚ ਆ?
ਕਿੱਥੇ?
ਇਹ ਸਪਲਾਈ ਜਿਹੜੀ ਦੇਣੀ ਸੀਗੀ?
ਆਹ ਜਿਹੜੀ ਸਪਲਾਈ ਹੈਗੀ ਆ ਉਹ ਖੰਨਾ, ਨਵਾਂ ਸ਼ਹਿਰ, ਲੁਧਿਆਣਾ, ਜਗਰਾਉਂ ਆਹ ਨਾਲ ਦੇ ਇਲਾਕਿਆਂ ਦੇ ਵਿੱਚ ਇਹਨਾਂ ਦੀ ਸਪਲਾਈ ਕਰਨੀ ਸੀ ਇਸ ਚੀਜ਼ ਦੀ।
ਇਹ ਹੋਰ ਵੀ ਟਰੱਕ ਤੋਂ ਬਿਨਾਂ ਹੋਰ ਵੀ ਕੋਈ ਬਰਾਮਦ ਹੋਊ ਜਾਂ ਹੋਇਆ ਹੈਗਾ ਜੇ ਕੋਈ ਕਾਰ ਕੂਰ ਦੇ ਥਰੂ ਜਾਂ ਕਿਵੇਂ?
ਨਹੀਂ, ਫਿਲਹਾਲ ਤਾਂ ਇੱਕ ਟਰੱਕ ਬਰਾਮਦ ਹੋਇਆ, ਉਹਦੇ ਵਿੱਚੋਂ ਸੱਤ ਸੌ ਪਚਵੰਜਾ ਕਿਲੋ ਜਿਹੜੀ ਭੁੱਕੀ ਹੈਗੀ ਆ ਬਰਾਮਦ ਹੋਈ ਹੈਗੀ, ਜਿਹੜੀ ਆ ਰਾਜਸਥਾਨ ਤੋਂ ਲੈ ਕੇ ਆਏ ਸੀਗੇ।
ਸਰ, ਇਹ ਪਹਿਲਾਂ ਵੀ ਇਸ ਤਰੀਕੇ ਨਾਲ ਜਿਹੜਾ ਭੁੱਕੀ ਦਾ ਕਾਰੋਬਾਰ ਕਰਦੇ ਨੇ ਜਾਂ ਹੋਰ ਨਸ਼ਿਆਂ ਦਾ ਜੀ?
ਬਿਲਕੁਲ, ਇਹਨਾਂ ਤੇ ਮੁਕੱਦਮੇ ਵੀ ਹੈਗੇ ਆ ਪਹਿਲਾਂ ਤੇ ਸਜ਼ਾ ਵੀ ਹੋ ਚੁੱਕੇ ਆ। ਤੇ ਆਹ ਤਕਰੀਬਨ ਜੇ ਇਹਨਾਂ ਦੀ ਜਿਹੜੀ ਹੁਣ ਤੱਕ ਹੁਣ ਤੱਕ ਦੀ ਜਿਹੜੀ ਪੁੱਛਗਿੱਛ ਆਈ ਹੈ ਕਿ ਤਕਰੀਬਨ ਇਹਨਾਂ ਦਾ ਦਸ ਗੇੜੇ ਪਹਿਲਾਂ ਲਾ ਚੁੱਕੇ ਸੀਗੇ ਤੇ ਇਹਨਾਂ ਦਾ ਆਹ ਗਿਆਰ੍ਹਵਾਂ ਬਾਰ੍ਹਵਾਂ ਗੇੜਾ ਸੀ ਇਹਨਾਂ ਦਾ, ਗਿਆਰ੍ਹਵਾਂ ਗੇੜਾ ਸੀ ਇਹਨਾਂ ਦਾ।
ਗਿਆਰ੍ਹਵਾਂ ਗੇੜਾ ਸੀਗਾ। ਸਰ, ਹੈ ਕਿੱਥੋਂ ਦੇ ਸਾਰੇ ਟੋਟਲ ਬੰਦੇ?
ਹਾਂਜੀ,
ਸਾਰੇ ਟੋਟਲ ਹੈ ਕਿੱਥੋਂ ਦੇ ਜੀ ਇਹ?
ਤਿੰਨ ਬੰਦੇ ਤੁਹਾਡੇ ਆਹ ਲੋਪੋ ਪਿੰਡ ਹੈਗਾ, ਦੋ ਉੱਥੇ ਲੋਪੋ ਸਮਰਾਲੇ ਦੇ ਵਿੱਚ ਪੈਂਦਾ ਪੈਂਦਾ ਹੈਗਾ, ਉੱਥੇ ਦੇ ਰਹਿਣ ਵਾਲੇ ਹੈਗੇ ਆ। ਇੱਕ ਮਲੌਦ ਦਾ ਹੈਗਾ ਮੁੰਡਾ।
ਸਰ, ਜਿਹਨਾਂ ਨੂੰ ਇਹ ਸਪਲਾਈ ਕਰਨ ਜਾ ਰਹੇ ਸੀਗੇ, ਜਿਹਦੇ ਲੱਗਿਆ ਪਤਾ, ਉਹਨਾਂ ਦਾ ਲੱਗਿਆ ਕੋਈ ਪਤਾ ਕੀ?
ਉਹੀ ਹੁਣ ਅਸੀਂ ਅ, ਫਿਲਹਾਲ ਅਸੀਂ ਰਾਤੀ ਹੋਏ ਆ ਤੇ ਇਹਨਾਂ ਦੀ ਹੁਣ ਅਸੀਂ ਰਿਮਾਂਡ ਲੈ ਕੇ ਇੰਟਰੋਗੇਸ਼ਨ ਕਰਾਂਗੇ। ਉਹਦੇ ਵਿੱਚ ਬਾਕੀ ਜਿਹੜੇ ਬੰਦੇ ਹੈਗੇ ਆ, ਜਿਨ੍ਹਾਂ ਦੇ ਨਾਮ ਆਉਣਗੇ, ਜਿਨ੍ਹਾਂ ਨੂੰ ਆਹ ਸਪਲਾਈ ਕਰਦੇ ਹੈਗੇ ਆ, ਉਹਨਾਂ ਨੂੰ ਵੀ ਅਸੀਂ ਨੋਮੀਨੇਟ ਕਰਕੇ ਅ, ਇਹ 'ਚ ਤਫਤੀਸ਼ ਲੈ ਕੇ ਆਵਾਂਗੇ।
ਠੀਕ ਹੈ।
ਦੁਖੀ ਭੈਣ ਭਰਾਵਾਂ ਦੇ ਮਸੀਹਾ, ਪੰਜਾਬ ਦੇ ਮਸ਼ਹੂਰ ਜੋਤਿਸ਼, ਪੰਜਾਹ ਸਾਲਾਂ ਦਾ ਮਹਾਨ ਤਜਰਬਾ, ਸਵਾਮੀ ਸ਼ੁਕਰਾਚਾਰੀਆ, ਮਾਂ ਕਾਲੀ ਉਪਾਸਕ। ਤਾਂਤਰਿਕ ਵਿਧੀ ਨਾਲ ਪਾਓ ਸੌ ਪਰਸੈਂਟ ਗਾਰੰਟੀ ਨਾਲ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ 'ਚ ਝਗੜਾ, ਪ੍ਰੇਮ ਵਿਆਹ 'ਚ ਰੁਕਾਵਟ, ਸੌਤਨ ਦੁਸ਼ਮਣ ਦਾ ਖਾਤਮਾ, ਵਿਦੇਸ਼ 'ਚ ਪੱਕਾ ਹੋਣਾ, ਕੀਤਾ ਕਰਾਇਆ ਗੁਪਤ ਵਸ਼ੀਕਰਨ ਕਰਾਓ, ਰੁੱਸੇ ਪ੍ਰੇਮੀ ਪ੍ਰੇਮਿਕਾ ਨੂੰ ਆਪਣੇ ਵੱਸ 'ਚ ਕਰੋ, ਲਾਟਰੀ ਨੰਬਰ ਪਾਓ ਭਾਵੇਂ ਛੇ ਸੌ ਉਣੰਜਾ ਹੋਵੇ ਜਾਂ ਲੁੱਟੋ ਮੈਕਸ। ਪਿਆਰ 'ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ, ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਸੰਪਰਕ ਕਰੋ ਅਠਾਨਵੇਂ ਸੱਤ ਸੌ ਉਨੱਤੀ ਜ਼ੀਰੋ ਚੌਦਾਂ ਇਕੱਤੀ।